ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਡੇਰਾ ਸੰਤ ਬਾਬਾ ਸਾਧੂ ਸਿੰਘ ਪਿੰਡ ਗਾਖਲ ਵਿਖੇ 15ਵਾਂ ਕਬੱਡੀ ਕੱਪ ਅਤੇ ਚੌਥਾ ਟਰੈਕਟਰ ਤਵੀਆਂ ਮੁਕਾਬਲਾ ਧੰਨ ਧੰਨ ਬਾਬਾ ਸਾਧੂ ਸਿੰਘ ਜੀ ਸਪੋਰਟਸ ਕਲੱਬ ਵੱਲੋਂ ਸਮੂਹ ਨਗਰ ਨਿਵਾਸੀਆਂ ਅਤੇ ਪ੍ਰਵਾਸੀ ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਮੌਕੇ ਤੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਪਰੰਤ ਧਾਰਮਿਕ ਦੀਵਾਨ ਸਜਾਏ ਗਏ, ਜਿਨ੍ਹਾਂ ਵਿੱਚ ਸੰਤ ਬਾਬਾ ਸੁਖਵੰਤ ਸਿੰਘ, ਬਾਬੇ ਝੰਡੇ ਵਾਲੇ, ਪੰਥਕ ਢਾਡੀ ਜਥਾ ਮਨਜੋਤ ਸਿੰਘ ਬੈਂਸ ਤੇ ਹੋਰ ਰਾਗੀ ਢਾਡੀ ਅਤੇ ਕਵਿਸ਼ਰੀ ਜਥਿਆਂ ਵੱਲੋਂ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਿਆ ਗਿਆ।
ਧੰਨ ਧੰਨ ਬਾਬਾ ਸਾਧੂ ਸਿੰਘ ਸਪੋਰਟਸ ਕਲੱਬ, ਧੰਨ ਧੰਨ ਬਾਬਾ ਸਾਧੂ ਸਿੰਘ ਦੇ ਤਪੋਸਥਾਨ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਕਬੱਡੀ ਕੱਪ ਕਰਾ ਰਹੇ ਹਾਂ, ਪਰ ਅਸੀਂ ਪਿੰਡ ਦੇ ਓਪਨ ਕਲੱਬ ਰੱਖੇ ਆ। ਅਸੀਂ ਚਾਹੁੰਦੇ ਵੀ ਇਹ ਨਵੇਂ ਮੁੰਡਿਆਂ ਨੂੰ ਖੇਡਣ ਦਾ ਮੌਕਾ ਮਿਲੇ। ਹਰ ਸਾਲ ਹੀ ਅਸੀਂ ਇੱਦਾਂ ਪਿੰਡ ਪੱਧਰ ਰੱਖਦੇ ਹਾਂ ਜੀ, ਜਿੱਦਾਂ ਕੱਪ ਹੁੰਦੇ ਆ ਜਿਹੜੇ, ਉਹ ਨਹੀਂ ਕਰਾ ਰਹੇ, ਅਸੀਂ ਕਬੱਡੀ ਟੂਰਨਾਮੈਂਟ ਪੇਂਡੂ ਕਰਾ ਰਹੇ ਹਾਂ ਜੀ। ਇਹਨਾਂ ਨਵੇਂ ਮੁੰਡਿਆਂ ਨੂੰ ਮੌਕਾ ਮਿਲਦਾ ਜੀ।
ਕੀ ਮੈਸੇਜ ਹੈਗਾ ਯੂਥ ਵਾਸਤੇ ਔਰ ਕੀ ਫਾਇਦਾ ਹੋ ਰਿਹਾ ਕਬੱਡੀ ਕੱਪ?
ਇਹ ਕਬੱਡੀ ਦਾ ਯੂਥ ਨਸ਼ਾ ਤੋਂ ਹਟੂਗੀ ਜੀ। ਸਾਰੇ ਪਿੰਡ ਪਿੰਡ ਦਾ ਟੂਰਨਾਮੈਂਟ ਹੋਣੇ ਚਾਹੀਦੇ ਤਾਂ ਕਿ ਯੂਥ ਨੂੰ ਚੰਗੀ ਸੇਧ ਮਿਲੇ ਤੇ ਨਸ਼ਾ ਨਾ ਜੁੜੇ। ਅਸੀਂ ਚਾਹੁੰਦੇ ਕਿ ਸਾਰਾ ਯੂਥ ਬਚਿਆ ਰਹੇ।
ਕੀ ਗਾਖਲਾ ਪਿੰਡ ਨੂੰ ਕੀ ਫਾਇਦਾ ਹੋ ਰਿਹਾ ਹੈ ਇਹ ਖੇਡਾਂ ਦੇ? ਗਾਖਲਾ ਪਿੰਡ ਨੂੰ ਕੀ ਫਾਇਦਾ ਹੋ ਰਿਹਾ?
ਸਾਡੇ ਪਿੰਡ ਨੂੰ ਫਾਇਦਾ ਇਹ, ਸਾਡੇ ਨੌਜਵਾਨ ਜਿਹੜੇ ਨਸ਼ਿਆਂ ਤੋਂ ਬਚੇ ਰਹਿਣ, ਸਾਨੂੰ ਇਹ ਫਾਇਦਾ ਹੈ।
ਗੋਪੀ ਗਾਖਲ, ਸਾਰਾ ਪ੍ਰਬੰਧਕ ਕਮੇਟੀ, ਸਾਰਾ ਨਗਰ, ਤੇ 15 ਸਾਲ ਤੋਂ ਚੱਲ ਰਿਹਾ ਜੀ, 15ਵਾਂ ਕੱਪ ਅੱਜ ਲਗਾ ਰਹੇ। ਦੇਖੋ, ਪਹਿਲਾਂ ਤਾਂ ਅਸੀਂ ਖੇਡਦੇ ਸੀ, ਫਿਰ ਪੱਪੂ ਆਇਆ, ਤੀਰਥ ਆਇਆ, ਮਾਨੀ ਆਇਆ, ਉਸ ਤੋਂ ਬਾਅਦ ਫਿਰ ਬ੍ਰੇਕ ਲੱਗ ਗਈ ਹੁਣ, ਹਨਾ, ਤੇ ਚੱਲਣੀ ਚਾਹੀਦੀ।
ਕੀ ਕਾਰਨ ਹੈਗਾ ਇਹਦੇ ਪਿੱਛੇ ਕਾਰਨ?
ਹਾਂ, ਇਹ ਤਾਂ ਆਪ ਮਹਿਸੂਸ, ਹੁਣ ਤੱਕ ਕਬੱਡੀ ਇੱਕ ਏਦਾਂ ਵੀ ਜੌਬ ਵਜੋਂ ਵੀ ਖੇਡ ਸਕਦੇ ਆ, ਇਹ ਚ ਪਰਿਵਾਰ ਵੀ ਸੈੱਟ ਹੋ ਸਕਦਾ, ਤੁਸੀਂ ਵਧੀਆ ਸੈੱਟ ਵੀ ਹੋ ਸਕਦੇ। ਮਤਲਬ ਕਬੱਡੀ ਹੁਣ ਲੱਖਾਂ ਦੀ, ਕਰੋੜਾਂ ਦੀ ਆ ਨਾ, ਤੇ ਹੁਣ ਤਾਂ ਉਹ ਗੱਲ ਹੈ ਨਹੀਂ ਵੀ ਇਹਨਾਂ ਦਾ ਜੁੜਨਾ ਚਾਹੀਦਾ ਸਪੋਰਟਸ ਨਾਲ ਲੋਕਾਂ ਨੂੰ, ਹਨਾ।
ਮੈਸੇਜ ਕੀ ਹੈਗਾ ਪਲੇਅਰ ਵਾਸਤੇ?
ਮੈਸੇਜ ਇਹ ਹੈ ਜੀ ਵੀ ਤੁਸੀਂ ਦੇਖੋ, ਨਸ਼ਿਆਂ ਰਹਿਤ ਖੇਲੋ ਤੇ ਵਧੀਆ ਸਪੋਰਟਸ ਨਾਲ ਜੁੜੋ ਤਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਓ ਮੁੜ ਕੇ, ਹਨਾ।
ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਦੇ ਖਿਲਾਫ ਮੁਹਿੰਮ ਤਹਿਤ ਅੱਜ ਖੇਮਕਰਨ ਦੇ ਸਰਹੱਦੀ ਪਿੰਡ ਵਿੱਚ ਸਰਚ ਅਭਿਆਨ ਚਲਾਇਆ ਗਿਆ ਤੇ ਇਸ ਸਰਚ ਅਭਿਆਨ ਦੌਰਾਨ 114 ਗ੍ਰਾਮ ਹੈਰੋਇਨ ਤੇ 501 ਗ੍ਰਾਮ ਹੈਰੋਇਨ ਮੁਕੱਦਮੇ ਵਿੱਚ ਨਾਮਜ਼ਦ ਭਗੌੜਾ ਵੀ ਗ੍ਰਿਫਤਾਰ ਕੀਤਾ ਗਿਆ ਤੇ ਆਲਾ ਅਧਿਕਾਰੀਆਂ ਨੇ ਕਿਹਾ ਹੈ ਕਿ ਘਰ ਘਰ ਜਾ ਕੇ ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ ਹੈ।
ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅੱਜ ਬਾਰਡਰ ਦੇ ਪਿੰਡ ਡੱਲ ਵਿੱਚ ਐਸਐਚਓ ਖਾਲੜਾ, ਐਸਐਚਓ ਭਿੱਖੀਵਿੰਡ ਤੇ ਐਸਐਚਓ ਕੱਚਾ ਪੱਕਾ ਦੇ ਨਾਲ ਕੈਸੋ ਆਪਰੇਸ਼ਨ ਕੀਤਾ ਗਿਆ, which was a great success. ਅੱਜ ਅਸੀਂ ਨਾਕੇ ਦੌਰਾਨ ਗੁਰਪ੍ਰੀਤ ਗੋਪੀ ਨੂੰ ਐਪਰੀਹੈਂਡ ਕਰਕੇ ਉਹਦੇ ਕੋਲੋਂ 114 ਗ੍ਰਾਮ ਹੈਰੋਇਨ ਫੜੀ ਹੈ।
ਇਸੇ ਆਪਰੇਸ਼ਨ ਦੌਰਾਨ ਹੀ ਡੱਲ ਪਿੰਡ ਦਾ ਇੱਕ ਅਬਸਕੌਂਡਰ ਸੀ, ਜਿਹੜਾ 501 ਗ੍ਰਾਮ ਹੈਰੋਇਨ ਵਿੱਚ 126/24 ਮੁਕੱਦਮੇ ਦਾ ਦੋਸ਼ੀ ਸੀ, ਕੁਲਦੀਪ ਸਿੰਘ ਕੀਪਾ, ਉਹਨੂੰ ਅੱਜ ਅਸੀਂ ਨਾਕੇ ਤੇ ਐਪਰੀਹੈਂਡ ਕੀਤਾ। ਕੈਸੋ ਆਪਰੇਸ਼ਨ ਬਹੁਤ ਵਧੀਆ ਚੱਲ ਰਿਹਾ ਹੈ ਸਾਡੇ ਡਿਸਟ੍ਰਿਕਟ ਵਿੱਚ। ਲੋਕ ਪੂਰਾ ਸਾਥ ਦੇ ਰਹੇ ਨੇ। ਜਿੰਨੇ ਵੀ ਡਰੱਗ ਪੈਡਲਰਸ, ਡਰੱਗ ਸਮਗਲਰਸ ਨੇ, ਉਹਨਾਂ ਦੀ ਇਨਫੋਰਮੇਸ਼ਨ ਆ ਰਹੀ ਆ। ਜਿੰਨੀ ਵੀ ਇਨਫੋਰਮੇਸ਼ਨ ਆ ਰਹੀ ਆ, ਅਸੀਂ ਉੱਤੇ ਪ੍ਰੋਪਰ ਪੂਰਾ ਐਕਸ਼ਨੇਬਲ ਐਕਸ਼ਨ ਕਰਦੇ ਆ ਤੇ ਇਹਦੇ ਨਾਲ ਪਿੰਡਾਂ ਦੇ ਵਿੱਚ ਜਿਹੜੇ ਪੈਡਲਰਸ ਨੇ, ਛੋਟੇ ਜਿਹੜੇ ਜਿੰਨੇ ਵੀ ਸਮਗਲਰਸ ਨੇ ਜਾਂ ਨਸ਼ਾ ਵੇਚਣ ਵਾਲੇ ਨੇ, ਉਹ ਸਾਰਿਆਂ ਦੇ ਉੱਤੇ ਕਾਫੀ ਅਸਰ ਹੋਇਆ ਉਹਦਾ ਤੇ ਤਕਰੀਬਨ ਹੀ ਕਾਫੀ ਠੱਲ ਪਈ ਹੈ ਨਸ਼ੇ ਨੂੰ। ਇਹ ਆਪਰੇਸ਼ਨ ਅੱਗੇ ਵੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਇਦਾਂ ਹੀ ਚੱਲੇਗਾ ਤੇ ਨਸ਼ੇ ਨੂੰ ਅਸੀਂ ਜੜ੍ਹ ਤੋਂ ਉਖਾੜ ਕੇ ਛੱਡਾਂਗੇ। ਇਹ ਸਾਡੇ ਐਸਐਸਪੀ ਸਾਹਿਬ ਬਹੁਤ ਸਖਤ ਨੇ ਇਸ ਫਰੰਟ ਦੇ ਉੱਪਰ ਤੇ ਸਾਨੂੰ ਪੂਰਨ ਆਸ ਹੈ ਵੀ ਇਹ ਨਸ਼ਾ ਜਲਦ ਹੀ ਤੁਹਾਡੇ ਸਮਾਜ ਵਿੱਚੋਂ ਦੂਰ ਹੋ ਜਾਏਗਾ।
ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਦੀ ਲੜੀ ਦੇ ਵਿੱਚ ਅੱਜ ਜਿਹੜਾ ਕੈਸੋ ਸਰਚ ਆਪਰੇਸ਼ਨ ਆ ਜ਼ਿਲ੍ਹਾ ਤਰਨਤਾਰਨ ਵਿੱਚ, ਜਿੱਦਾਂ ਸਾਰੀ ਪੰਜਾਬ ਦੀ ਤਰਜ਼ ਤੇ ਕੀਤਾ ਜਾ ਰਿਹਾ। ਸੋ ਅੱਜ ਖੇਮਕਰਨ ਦੇ ਥਾਣਾ ਮਹਿਦੀਪੁਰ ਦੇ ਵਿੱਚ ਦੋ ਥਾਣਿਆਂ ਦੀ ਫੋਰਸ, ਥਾਣਾ ਬਲਟੋਆ ਤੇ ਥਾਣਾ ਖੇਮਕਰਨ ਦੀ ਫੋਰਸ ਨਾਲ ਜਿਹੜੇ ਲਿਸਟਡ ਤੇ ਸ਼ੱਕੀ ਵਿਅਕਤੀ ਨੇ, ਜਿਹੜੇ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਇਨਵੋਲਵ ਨੇ, ਉਹਨਾਂ ਦੇ ਘਰਾਂ ਦੇ ਵਿੱਚ ਰੇਡ ਕੀਤੇ ਜਾ ਰਹੇ ਨੇ ਤੇ ਸਰਚ ਕੀਤੀ ਜਾ ਰਹੀ ਆ, ਤੇ ਤਾਂ ਕਿ ਜਿਹੜੇ ਅਵੈਧ ਧੰਦਾ ਕਰਨ ਵਾਲੇ ਆ, ਉਹਨਾਂ ਦੇ ਖਿਲਾਫ ਜਿਹੜੀ ਹੈ ਮੁਹਿੰਮ ਦੇ ਤਹਿਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਬ ਡਿਵੀਜ਼ਨ ਭਿੱਖੀਵਿੰਡ ਵਿੱਚ ਜਿੱਥੇ ਇੱਥੇ ਵੀ ਕਾਰਵਾਈ ਕੀਤੀ ਜਾ ਰਹੀ ਹੈ, ਉੱਥੇ ਡੱਲ ਪਿੰਡ ਦੇ ਵਿੱਚ ਵੀ ਐਸਐਚਓ ਖਾਲੜਾ, ਐਸਐਚਓ ਭਿੱਖੀਵਿੰਡ ਤੇ ਐਸਐਚਓ ਕੱਚਾ ਪੱਕਾ ਵੱਲੋਂ ਇੱਕ ਡੀਐਸਪੀ ਸਾਹਿਬ ਵੱਖਰੇ ਤੌਰ ਤੇ ਲੱਗ ਕੇ ਉੱਥੇ ਵੀ ਸਰਚ ਆਪਰੇਸ਼ਨ ਕਰ ਰਹੇ ਆ। ਸੋ ਇਹਦੇ ਵਿੱਚ ਅਸੀਂ ਕੁਝ ਕੁ ਵਿਅਕਤੀਆਂ ਨੂੰ ਰਾਉਂਡ ਅਪ ਵੀ ਕੀਤਾ ਆ ਤੇ ਕੁਝ ਕੁ ਦੀ ਅਸੀਂ ਤਲਾਸ਼ ਵਾਸਤੇ ਜਿਹੜੇ ਛਾਪਾਮਾਰੀ ਵੀ ਕਰ ਰਹੇ ਆ। ਸੋ ਇਹਦੀ ਜਿਹੜੀ ਕਨਕਲੂਜਨ ਆ, ਉਹ ਜਿਹੜਾ ਇਹ ਖਤਮ ਹੋਣ ਤੋਂ ਬਾਅਦ ਜਿਹੜੀ ਉਹ ਦਿੱਤੀ ਜਾਊਗੀ। ਸੋ ਮੈਂ ਇੱਥੇ ਤਾੜਨਾ ਕਰਨਾ ਚਾਹੁੰਦਾ ਜਿਹੜੇ ਨਸ਼ਿਆਂ ਦੇ ਇਸ ਗੋਰਖ ਧੰਦੇ ਦੇ ਵਿੱਚ ਵੜੇ ਆ ਵੀ ਉਹ ਆਪਣੇ ਕੰਮਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜਿੱਥੇ ਅਸੀਂ ਜਲਦ ਤੋਂ ਜਲਦ ਉਹਨਾਂ ਨੂੰ ਫੜ ਕੇ ਗ੍ਰਿਫਤਾਰ ਕਰਕੇ ਤੇ ਕਾਨੂੰਨੀ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਾਂਗੇ ਤੇ ਉਹਨਾਂ ਦੀਆਂ ਅਵੈਧ ਬਣਾਈਆਂ ਹੋਈਆਂ ਜਿਹੜੀਆਂ ਜਾਇਦਾਦਾਂ, ਉਹਨਾਂ ਨੂੰ ਜ਼ਬਤ ਵੀ ਕਰਾਵਾਂਗੇ ਤੇ ਗੈਰ ਕਾਨੂੰਨੀ ਤਰੀਕੇ ਨਾਲ ਗੈਰ ਥਾਵਾਂ ਤੇ ਬਣਾਈਆਂ ਗਈਆਂ ਜਿਹੜੀਆਂ ਮਕਾਨ ਕੋਠੇ, ਉਹਨਾਂ ਨੂੰ ਵੱਖਰੇ ਤੌਰ ਤੇ ਢਾਵਾਂਗੇ ਵੀ। ਸੋ ਮੈਂ ਇੱਥੇ ਤਰਨਤਾਰਨ ਪੁਲਿਸ ਵੱਲੋਂ ਜਿਹੜੇ ਸਾਰੇ ਮਾੜੇ ਅਨਸਰ ਆ, ਉਹਨਾਂ ਨੂੰ ਤਾੜਨਾ ਕਰਦਾ, ਖਾਸ ਕਰਕੇ ਇਸ ਬਾਰਡਰ ਰੇਂਜ ਤੇ ਕਾਫੀ ਵਿਅਕਤੀ ਜਿਹੜੇ ਆ ਅਸੀਂ ਇਸ ਮੁਹਿੰਮ ਦੇ ਥੱਲੇ ਜਿਹੜੇ ਆ ਉਹਨਾਂ ਕੋਲੋਂ ਬਰਾਮਦਗੀਆਂ ਕਰਕੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਆ। ਸੋ ਆਪਣਾ ਜਿਹੜਾ ਧੰਦਾ ਆ, ਆਪਣਾ ਕਾਰੋਬਾਰ ਆ, ਉਹ ਮਿਹਨਤ ਕਿਰਤ ਤੇ ਆਉਣ ਤੇ ਇਸ ਨਜਾਇਜ਼ ਧੰਦੇ ਦੇ ਤੋਂ ਜਿਹੜਾ ਪੰਜਾਬ ਨੂੰ ਬਰਬਾਦ ਕਰ ਰਿਹਾ, ਇਸ ਤੋਂ ਬਚਣ।
ਸੂਬਾ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਗੁਰਦਾਸਪੁਰ ਦੇ ਵੱਖ-ਵੱਖ ਹਿੱਸਿਆਂ ਵਿੱਚ ਪੁਲਿਸ ਵੱਲੋਂ ਅੱਜ ਸਵੇਰੇ ਤੜਕਸਾਰ ਤੋਂ ਹੀ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ। ਇਸ ਦੌਰਾਨ ਪੁਲਿਸ ਅਧਿਕਾਰੀਆਂ ਵੱਲੋਂ ਨਸ਼ਾ ਪ੍ਰਭਾਵਿਤ ਇਲਾਕਿਆਂ ਵਿੱਚ ਸ਼ੱਕੀ ਨਸ਼ਾ ਤਸਕਰਾਂ ਦੇ ਘਰ ਵਿੱਚ ਜਾ ਕੇ ਮੁਸਤੈਦੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਮੌਕੇ ਤੇ ਪਹੁੰਚੇ ਆਈਜੀ ਪਰਮਰਾਜ ਸਿੰਘ ਉਮਰਾ ਨੰਗਲ ਨੇ ਕਿਹਾ ਹੈ ਕਿ ਇਸ ਤਰ੍ਹਾਂ ਦੀ ਚੈਕਿੰਗ ਅਭਿਆਨ ਲਗਾਤਾਰ ਜਾਰੀ ਰੱਖੇ ਜਾਣਗੇ ਤੇ ਰੋਜ਼ਾਨਾ ਹੀ ਨਸ਼ਾ ਪ੍ਰਭਾਵਿਤ ਇਲਾਕਿਆਂ ਵਿੱਚ ਤਲਾਸ਼ੀ ਮੁਹਿੰਮ ਚਲਾਈ ਜਾਵੇਗੀ।
ਪੰਜਾਬ ਸਰਕਾਰ ਵੱਲੋਂ ਆਰੰਭ ਕੀਤੇ ਗਏ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ, ਜੋ ਕਿ 1 ਮਾਰਚ ਤੋਂ ਸ਼ੁਰੂ ਕੀਤੀ ਹੈ ਔਰ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸੂਬਾ ਪੱਧਰੀ ਤੌਰ ਤੇ ਇਹ ਨਸ਼ਿਆਂ ਦੇ ਸੁਦਾਗਰਾਂ ਦੇ, ਉਹਨਾਂ ਦੇ ਰੇਡ ਹੋ ਰਹੇ ਨੇ। ਸੋ ਇਸੇ ਲੜੀ ਦੇ ਤਹਿਤ ਅੱਜ ਗੁਰਦਾਸਪੁਰ, ਬਲਕਿ ਸਾਰੇ ਪੰਜਾਬ ਦੇ ਵਿੱਚ ਵੀ ਚੱਲ ਰਹੇ ਨੇ। ਮੈਂ ਗੁਰਦਾਸਪੁਰ ਡਿਸਟ੍ਰਿਕਟ ਨੂੰ ਸੁਪਰਵਾਈਜ਼ ਕਰਨ ਆਇਆ ਸੀ। ਸੋ ਸਵੇਰੇ ਅਰਲੀ ਮਾਰਨਿੰਗ ਤੋਂ ਸ਼ੁਰੂ ਹੋ ਸਾਡਾ ਆਪਰੇਸ਼ਨ ਔਰ ਜੋ ਵੀ ਰਿਕਵਰੀ ਹੋਏਗੀ, ਉਹ ਸ਼ਾਮ ਨੂੰ ਐਸਐਸਪੀ ਸਾਹਿਬ ਤੁਹਾਡੇ ਨਾਲ ਸਾਂਝੀ ਕਰ ਲੈਣਗੇ ਟੋਟਲ ਕਿੰਨੀ ਫਿਗਰ ਆ। ਸੋ ਇਹ ਅਗਲੇ ਦਿਨ ਵੀ ਇਸੇ ਤਰ੍ਹਾਂ ਜਾਰੀ ਰਹੇਗਾ ਔਰ ਜਿੰਨੇ ਵੀ ਟੋਟਲ ਫਿਗਰ ਤੁਹਾਨੂੰ ਅਸੀਂ ਇਹਦਾ 31 ਤਰੀਕ ਨੂੰ ਖੁਲਾਸਾ ਕਰਾਂਗੇ ਵੀ ਹੁਣ ਤੱਕ ਦੇ ਆਪਰੇਸ਼ਨ ਦੇ ਵਿੱਚ ਕੀ ਕੀ ਹਾਸਲ ਹੋਇਆ।
ਗੁਰਦਾਸਪੁਰ ਦੇ ਕੁਝ ਕਿਹੜੀਆਂ ਕਿਹੜੀਆਂ ਜਗ੍ਹਾ ਲੋਕੇਟ ਕੀਤੀਆਂ ਗਈਆਂ ਜਿੱਥੇ ਸਰਚ ਕੀਤਾ ਜਾ ਰਿਹਾ ਹੈ?
ਉਹ ਅਲੱਗ-ਅਲੱਗ ਜਗ੍ਹਾ ਨੇ, ਅਜੇ ਅਸੀਂ ਨਹੀਂ ਦੱਸ ਸਕਦੇ ਕਿਉਂਕਿ ਉਹਦੇ ਨਾਲ ਉਹ ਬੰਦੇ ਜਿਹੜੇ ਅਲਰਟ ਹੋ ਜਾਣਗੇ। ਸੋ ਜੋ ਵੀ ਹੈਗਾ, ਸਾਨੂੰ ਕੋਈ ਸੀਕ੍ਰੇਟ ਇਨਫੋਰਮੇਸ਼ਨ ਆਉਂਦੀ, ਜਿੱਥੇ ਵੀ ਆਉਂਦੀ, ਉੱਥੇ ਰੇਡ ਕਰ ਰਹੇ ਹਾਂ।
ਜਿਸ ਤਰ੍ਹਾਂ ਇੱਕ ਲਿਸਟ ਵੀ ਮੰਗੀ ਗਈ ਪੰਜਾਬ ਸਰਕਾਰ ਦੇ ਵੱਲੋਂ ਕਿ ਜਿਹੜੇ ਨਸ਼ਾ ਤਸਕਰ ਹੈਗੇ ਨੇ, ਕਿਸ ਤਰ੍ਹਾਂ ਦਾ ਨਸ਼ਾ ਵੇਚਦੇ ਹੈਗੇ ਨੇ ਜਾਂ ਕਿੰਨਾ ਕੀ ਉਹਨਾਂ ਦੀ ਪ੍ਰਾਪਰਟੀ ਹੈਗੀ, ਇਸ ਤਰ੍ਹਾਂ ਦੀ ਕੋਈ ਲਿਸਟ ਮੰਗੀ ਗਈ ਆ। ਗੁਰਦਾਸਪੁਰ ਦੀ ਲਿਸਟ ਤਿਆਰ ਕੀਤੀ ਗਈ ਇਸ ਤਰ੍ਹਾਂ ਦੀ ਕੋਈ?
ਜ਼ਿਆਦਾਤਰ ਹੁਣ ਤੱਕ ਦੀ ਜੋ ਰਿਕਵਰੀ ਸਾਡੇ ਕੋਲ ਹੋਈ ਆ, ਉਹਦੇ ਸਿੰਥੈਟਿਕ ਡਰੱਗ ਜ਼ਿਆਦਾ ਪਾਇਆ ਗਿਆ। ਸੋ ਉਹ ਜਿਹੜੀ ਲਿਸਟ ਵੀ ਹੈਗੀ ਆ, ਉਹ ਅਸੀਂ ਅਜੇ ਮੀਡੀਆ ਸਾਹਮਣੇ ਨਹੀਂ ਡਿਕਲੇਅਰ ਕਰ ਸਕਦੇ। ਉਹ ਐਸਐਸਪੀ ਸਾਹਿਬ ਆਪਣੀ ਰਿਪੋਰਟ ਭੇਜ ਰਹੇ ਨੇ।
ਜਿਸ ਤਰ੍ਹਾਂ ਸਰ ਬਾਰਡਰ ਏਰੀਆ ਹੈਗਾ ਆਪਣਾ, ਬਾਰਡਰ ਦੇ ਵਿੱਚ ਕੋਈ ਸਖਤ ਵਧਾਈ ਗਈ ਹੈਗੀ ਹੈ ਕਿ ਜਿਹੜੇ ਪਾਕਿਸਤਾਨ ਜਿਹੜੇ ਤਸਕਰ ਹੈਗੇ ਨੇ, ਉਹ ਨਸ਼ਾ?
ਹਾਂਜੀ, ਬਿਲਕੁਲ ਚੱਲ ਰਹੀ ਹੈ ਜੀ, ਬਾਰਡਰ ਏਰੀਆ ਤੇ ਵੀ ਚੱਲ ਰਹੀ ਹੈ।
11 ਸਾਲ ਪਹਿਲਾਂ ਸਟੱਡੀ ਵੀਜ਼ਾ ਤੇ ਨਿਊਜ਼ੀਲੈਂਡ ਗਏ ਗੁਰਦਾਸਪੁਰ ਦੇ ਪਿੰਡ ਭੁੱਲੇਚੱਕ ਦੇ ਨੌਜਵਾਨ ਗੁਰਚਰਨ ਸਿੰਘ ਨੇ ਆਪਣੀ ਕਾਬਲੀਅਤ ਦੀ ਬਦੌਲਤ ਨਿਊਜ਼ੀਲੈਂਡ ਪੁਲਿਸ ਵਿੱਚ ਪੜ੍ਹਾਈ ਤੋਂ ਬਾਅਦ ਅਫਸਰ ਵਜੋਂ ਨੌਕਰੀ ਹਾਸਲ ਕਰ ਲਈ ਤੇ ਉਸ ਨੂੰ ਨਿਊਜ਼ੀਲੈਂਡ ਦੀ ਰਾਜਧਾਨੀ ਵੈਲਿੰਗਟਨ ਵਿਖੇ ਜੇਲ੍ਹ ਅਫਸਰ ਦੇ ਤੌਰ ਤੇ ਨਿਯੁਕਤੀ ਮਿਲੀ। 2020 ਵਿੱਚ ਉਹ ਵਾਪਸ ਆਪਣੇ ਘਰ ਪਰਤਿਆ ਤੇ ਵਿਆਹ ਕਰਵਾ ਕੇ ਲਗਭਗ 1.5 ਸਾਲ ਬਾਅਦ ਫਿਰ ਤੋਂ ਵਾਪਸ ਚਲਾ ਗਿਆ ਤੇ ਕੁਝ ਮਹੀਨੇ ਪਹਿਲਾਂ ਹੀ ਗੁਰਸ਼ਰਨ ਫਿਰ ਤੋਂ ਆਪਣੇ ਘਰ ਆਇਆ ਸੀ ਤੇ 1 ਨਵੰਬਰ 2024 ਨੂੰ ਵਾਪਸ ਗਿਆ ਸੀ, ਪਰ ਹੋਣੀ ਨੂੰ ਅਜਿਹੀ ਖੇਡ ਖੇਡੀ ਕਿ ਉਸ ਦਾ ਹੱਸਦਾ ਵਸਦਾ ਪਰਿਵਾਰ ਰੋਣ ਨੂੰ ਮਜਬੂਰ ਹੋ ਗਿਆ।
ਲੜਕੇ ਦਾ ਨਾਮ ਗੁਰਚਰਨ ਸਿੰਘ ਸੀ। 2014 ਚ ਗਿਆ ਸੀ ਇੱਥੇ ਸਟੱਡੀ ਬੇਸ ਤੇ। ਬਾਅਦ ਚ 2020 ਚ ਵਾਪਸ ਆਇਆ ਸੀ। ਪਹਿਲਾਂ ਵੀ ਇੱਕ ਵਾਰੀ ਆਇਆ 18 ਚ, ਫਿਰ 20 ਚ ਵਾਪਸ ਆਇਆ, ਉਹਦੀ ਸ਼ਾਦੀ ਕਰਤੀ। ਫਿਰ ਦੁਬਾਰਾ 2 ਸਾਲ ਬਾਅਦ ਵਾਪਸ ਗਿਆ। ਹੁਣ ਫਿਰ 2024 1 ਨਵੰਬਰ ਨੂੰ ਵਾਪਸ ਗਏ ਸੀ ਉੱਥੇ।
ਤੇ ਮੁੜ ਕੇ ਸਾਨੂੰ ਪਰਸੋਂ 25 ਤਰੀਕ ਨੂੰ ਪਤਾ ਲੱਗ ਗਿਆ, ਫੋਨ ਆਇਆ ਉੱਥੋਂ ਵੀ ਐਕਸੀਡੈਂਟ ਹੋ ਗਿਆ ਉਹਨਾਂ ਨੂੰ।
ਕਿੱਦਾਂ ਭਾਣਾ ਵਰਤਿਆ, ਕਿੱਦਾਂ ਐਕਸੀਡੈਂਟ ਹੋ ਗਿਆ?
ਪਤਾ ਨਹੀਂ, ਡਿਊਟੀ ਤੇ ਜਾਣ ਡੇ ਸੀ ਕਹਿੰਦੇ, ਸਾਨੂੰ ਤਾਂ ਉੱਥੇ ਉਹ ਦੱਸਿਆ ਉਹਨਾਂ ਨੇ।
ਕੀ ਕਰਦੇ ਸੀ ਉੱਥੇ?
ਉੱਥੇ ਇੱਥੇ ਹੀ ਜੇਲ੍ਹ ਪੁਲਿਸ 'ਚ ਹੀ ਡਿਊਟੀ ਕਰਦੇ ਸੀ।
ਕਿਹੜੀ ਪੋਸਟ ਤੇ ਸੀ?
ਹਾਂਜੀ।
ਕਿਹੜੀ ਪੋਸਟ ਤੇ ਸੀ?
ਉਹ ਤਾਂ ਜੇਲ੍ਹ ਅਫਸਰ ਦੱਸਣ ਡਿਆ ਸੀ ਉਹ ਵੀ ਜੇਲ੍ਹ ਅਫਸਰ ਭਰਤੀ ਹੋ ਗਿਆ ਵਾ।
ਮਤਲਬ ਪੜ੍ਹਾਈ ਦੌਰਾਨ ਹੀ ਸਿਲੈਕਟ ਹੋ ਗਏ?
ਹਾਂਜੀ, ਬਾਅਦ 'ਚ ਪਿਛਲੇ ਸਾਲ ਸਿਲੈਕਟ ਹੋਏ, ਪਹਿਲਾਂ 2 ਸਾਲ ਪਿੰਡ ਰਹਿ ਗਏ ਸੀ ਇਹ। ਹਾਂਜੀ, ਪਿਛਲੇ ਹਾਂਜੀ, ਟੈਸਟ ਦਿੱਤੇ, ਟੈਸਟ ਵਗੈਰਾ ਸਿਲੈਕਟ ਹੋ ਗਏ, ਫਿਰ 15 ਦਿਨ ਦੀ ਛੁੱਟੀ ਆਇਆ ਕੱਟ ਕੇ, ਫਿਰ ਇਹਨੇ ਜਾ ਕੇ ਨਵੰਬਰ 'ਚ ਜੁਆਇਨ ਕੀਤਾ ਉੱਥੇ।
ਟੈਸਟ ਵਗੈਰਾ ਦਿੱਤੇ ਸੀ ਉੱਥੇ? ਤੇ ਆਫੀਸਰ ਨਾਲ ਕਿਸੇ ਨਾਲ ਉਹਨਾਂ ਦੇ ਮਹਿਕਮੇ ਦੀ ਗੱਲ ਹੋਈ ਹੈ ਉੱਧਰ ਦੇ, ਕੀ ਕਹਿੰਦੇ ਆ?
ਨਹੀਂ, ਕਿਸੇ ਨਾਲ ਨਹੀਂ ਹੋਈ ਸਾਡੀ ਅਜੇ ਤੱਕ।
ਤੇ ਕਿੱਦਾਂ ਫਿਰ ਵਾਪਸ ਲਿਆਉਣ ਦੀ ਕਿੱਦਾਂ ਕੋਸ਼ਿਸ਼ ਕਰ ਰਹੇ ਹੋ?
ਵਾਪਸ ਉੱਥੇ ਲੋਕਲ ਸਾਡਾ ਆਪਣਾ ਰਿਸ਼ਤੇਦਾਰ ਸੀ ਕੋਈ, ਉਹਨਾਂ ਨਾਲ ਫਿਰ ਜਾਣ ਪਛਾਣ ਕਰਕੇ ਗੱਲਬਾਤ ਕੀਤੀ ਤੇ ਹੁਣ ਉਹ ਕਾਰਵਾਈ ਕਰਨ ਡੇ ਆ ਉੱਧਰ।
ਗੌਰਮੈਂਟ ਉੱਧਰ ਦੀ ਮਦਦ ਕਰ ਰਹੀ ਹੈ ਕੋਈ?
ਨਹੀਂ, ਅਜੇ ਤੱਕ ਤੇ ਕੋਈ ਨਹੀਂ ਕੀਤੀ ਉਹਨਾਂ ਨੇ ਉਹ ਤੇ।
ਇੱਧਰ ਦੀ ਗੌਰਮੈਂਟ ਨੂੰ ਕੀ ਮੰਗ ਕਰਨਾ ਚਾਹੋਗੇ?
ਇਹੋ ਹੀ ਆ ਵੀ ਸਾਡੇ ਬੇਟੇ ਦੀ ਡੈੱਡ ਬਾਡੀ ਜਿਹੜੀ ਜਲਦੀ ਜਲਦੀ ਸਾਡੇ ਕੋਲ ਆਵੇ।
ਤੇ ਅੱਜ ਉਹ ਇਨਸੀਡੈਂਟ ਜੋ ਵਾਪਰਿਆ ਸਾਡੇ ਪਿੰਡ ਵਿੱਚ, ਇਹ ਬਹੁਤ ਪਿੰਡ ਲਈ ਬਹੁਤ ਦੁਖਦਾਇਕ, ਬਹੁਤ ਵੱਡੀ ਸੱਟ ਪਿੰਡ ਨੂੰ ਲੱਗੀ ਹੈ। ਇਹਦੇ ਨਾਲ ਸਾਡਾ ਇੱਕ ਹੋਣਹਾਰ ਬੱਚਾ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਜਿਹੜਾ ਸਟੱਡੀ ਬੇਸ 'ਤੇ ਗਿਆ ਸੀ, ਉੱਥੇ ਬਹੁਤ ਮਿਹਨਤ ਕਰਕੇ ਆਪਣੀ ਮਿਹਨਤ ਦੇ ਬਲ ਦੇ ਉੱਤੇ ਉੱਥੇ ਦੀ ਨਿਊਜ਼ੀਲੈਂਡ ਦੀ ਪੁਲਿਸ ਦੇ ਵਿੱਚ ਵੀ ਉਹ ਸਿਲੈਕਟ ਹੋਇਆ। ਇਹ ਸਾਨੂੰ ਮਾਣ ਪ੍ਰਾਪਤ ਹੋਇਆ ਸੀ। ਪਰ 2 ਦਿਨ ਪਹਿਲੇ ਅਨਫੋਰਚੂਨੇਟਲੀ ਬੜੀ ਵੱਡੀ ਇੰਸੀਡੈਂਟ ਵਰਤੀ ਹੈ ਕਿ ਡਿਊਟੀ 'ਤੇ ਜਾਣ ਦੌਰਾਨ ਜਿਹੜਾ ਉਹਦਾ ਜੋ ਪਤਾ ਲੱਗ ਰਿਹਾ ਕਿ ਐਕਸੀਡੈਂਟ ਹੋਇਆ, ਜਿਹਦੇ ਕਰਕੇ ਉਹਦੀ ਡੈਥ ਹੋ ਗਈ ਹੈ। ਸੋ ਸਾਰਾ ਪਰਿਵਾਰ, ਸਾਰਾ ਪਿੰਡ, ਬੜੇ ਰਿਸ਼ਤੇਦਾਰ ਸਭ ਜਿਹੜੇ ਇੱਥੇ ਆ, ਬਹੁਤ ਸਦਮੇ ਵਿੱਚ ਹਨ ਸਾਰੇ ਹੁਣ। ਇਸ ਕਰਕੇ ਅਸੀਂ ਜੋ ਕਾਰਵਾਈ, ਜੋ ਪ੍ਰੋਸੈਸ ਚੱਲ ਰਿਹਾ ਹੈ, ਮੈਂ ਤੁਹਾਡੇ ਮੀਡੀਅਮ ਦੇ ਮਾਧਿਅਮ ਦੇ ਥਰੂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦਾ ਹਾਂ ਕਿ ਉਹ ਉੱਥੇ ਜਿਹੜੀ ਸਾਡੀ ਮਿਨਿਸਟਰੀ ਆਫ ਐਕਸਟਰਨਲ ਅਫੇਅਰ, ਜੋ ਵਿਦੇਸ਼ ਮੰਤਰਾਲੇ, ਜਿਹੜੀਆਂ ਸਾਡੀਆਂ ਇੱਕ ਰੂਲ ਬਣਿਆ ਹੋਇਆ ਹੈ, ਬਾਹਰੋਂ ਸਾਡੇ ਬੱਚਿਆਂ ਦੀ ਜੋ ਡੈੱਡ ਬਾਡੀ ਉਹ ਉਹਨੂੰ ਪੂਰੀ ਕੇਅਰ ਕਰਦੇ ਹਨ ਐਮਬੈਸੀ ਸਾਡੀ, ਕਿ ਉਹ ਇੱਥੋਂ ਫੋਨ ਕਰਕੇ ਜਾਂ ਕਿਸੇ ਵੀ ਤਰ੍ਹਾਂ ਈਮੇਲ ਕਰਕੇ ਐਮਬੈਸੀ ਨੂੰ ਕਹਿਣ ਕਿ ਉਹ ਜਿੰਨੀ ਜਲਦੀ ਹੋ ਸਕੇ ਉਹਦੀ ਜੋ ਪੇਪਰ ਵਰਕ ਕੰਪਲੀਟ ਕਰਕੇ ਸਾਡੇ ਬੱਚੇ ਦੀ ਜੋ ਡੈੱਡ ਬਾਡੀ ਆ ਪੂਰੇ ਸਤਿਕਾਰ ਨਾਲ ਸਾਡੇ ਇੱਥੇ ਘਰ ਵਿੱਚ ਪਹੁੰਚੇ, ਤਾਂ ਜੋ ਆਪਾਂ ਆਪਣੇ ਜੋ ਰਸਮਾਂ ਦੇ ਮੁਤਾਬਕ ਉਹਨੂੰ ਆਪਣਾ ਆਖਰੀ ਜੋ ਸੰਸਕਾਰ ਕਰ ਸਕੀਏ।
ਪੰਜਾਬ ਦੇ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਅੱਜ ਗੁਰਦਾਸਪੁਰ ਪਹੁੰਚੇ, ਜਿੱਥੇ ਉਹਨਾਂ ਨੇ 7 ਕਰੋੜ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਨਬੀਪੁਰ ਕੱਟ ਡਰੇਨ ਨੂੰ ਪੱਕਾ ਕਰਨ ਦੇ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ। ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਨਵੀਂ ਮਾਈਨਿੰਗ ਪਾਲਿਸੀ ਤਿਆਰ ਕੀਤੀ ਗਈ ਹੈ, ਜਿਸ ਨਾਲ ਪੰਜਾਬ ਦੇ ਲੋਕਾਂ ਨੂੰ ਜਿੱਥੇ ਸਸਤੀ ਰੇਤਾ ਮਿਲੇਗੀ, ਉੱਥੇ ਹੀ ਮਾਈਨਿੰਗ ਮਾਫੀਆ ਨੂੰ ਵੀ ਨੱਥ ਪਵੇਗੀ ਤੇ ਇਸ ਪਾਲਿਸੀ ਰਾਹੀਂ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚ ਵੀ ਪੈਸਾ ਆਵੇਗਾ।
ਅੱਜ ਗੁਰਦਾਸਪੁਰ ਸ਼ਹਿਰ ਵਿਖੇ ਸਾਡੇ ਇੱਥੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ, ਅੱਜ ਅਸੀਂ ਇੱਥੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਪਹੁੰਚੇ ਹਾਂ। ਇੱਥੇ 90 ਡਰੇਨ ਜਿਹੜੀ ਪੂਰੇ ਸ਼ਹਿਰ ਦੇ ਅੰਦਰ ਦੀ ਹੋ ਕੇ ਲੰਘਦੀ ਹੈ ਤੇ ਇਹ ਡਰੇਨ ਪੂਰੇ ਸ਼ਹਿਰ ਦੇ ਲਈ ਇੱਕ ਵੱਡੀ ਸਮੱਸਿਆ ਇਸ ਕਰਕੇ ਬਣੀ ਹੋਈ ਸੀ ਕਿਉਂਕਿ ਸਮੇਂ ਦੇ ਨਾਲ ਇਹ ਡਰੇਨ ਦੀ ਚੌੜਾਈ ਬਹੁਤ ਜ਼ਿਆਦਾ ਹੋ ਗਈ ਸੀ, ਜਿਹੜੀਆਂ ਇਹਨਾਂ ਦੇ ਸਾਈਡਾਂ ਸੀ ਉਹ ਖੁਰੀਆਂ ਹੋਈਆਂ ਸੀ ਤੇ ਕਿਸੇ ਵੀ ਸਮੇਂ ਦੁਰਘਟਨਾ ਦਾ ਖਤਰਾ ਬਣਿਆ ਰਹਿੰਦਾ ਸੀ। ਸੋ ਲੋਕਾਂ ਦੇ ਘਰ ਵੀ ਇਹਦੇ ਉੱਪਰ ਨੇ, ਦੁਕਾਨਾਂ ਵੀ ਉੱਪਰ ਨੇ। ਸੋ ਇਹ ਸਾਡੇ ਚੇਅਰਮੈਨ ਸਾਹਿਬ ਰਮਨ ਬਹਿਲ ਜੀ ਦੇ ਯਤਨਾਂ ਸਦਕਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਇਹ ਪੂਰੇ ਸ਼ਹਿਰ ਦੀ 3 ਕਿਲੋਮੀਟਰ ਲੰਬੀ ਜਿਹੜੀ ਡਰੇਨ ਹੈ, 7 ਕਰੋੜ ਰੁਪਈਆ ਦੇ ਖਰਚ ਹੋਣਾ ਹੈ ਤੇ ਇਹ ਸਾਰੀ ਡਰੇਨ ਦੋਨੇ ਸਾਈਡਾਂ ਤੋਂ ਪੱਕੀ ਕੀਤੀ ਗਈ ਹੈ। ਬਹੁਤ ਵੱਡਾ ਬੈਨੀਫਿਟ ਹੋਏਗਾ। ਕ੍ਰੈਸ਼ਰ ਐਕਟ ਅਸੀਂ ਬਣਾਇਆ ਹੈ, the Regulation of Crusher Unit Stockist and Retailer Bill 2025 ਕੱਲ੍ਹ ਅਸੀਂ ਪਾਸ ਕੀਤਾ ਹੈ, ਜਿਹਦੇ ਆਉਣ ਦੇ ਨਾਲ ਜੋ ਇਰਰੈਗੂਲੇਟਰੀ ਸੀ ਪਹਿਲਾਂ, ਉਹ ਸਾਰੇ ਰੈਗੂਲਰਾਈਜ਼ ਹੋ ਜਾਣੇ ਨੇ ਤੇ ਹਰ ਚੀਜ਼ ਅਸੀਂ ਡਿਫਾਈਨ ਕਰਤੀ, ਰਜਿਸਟ੍ਰੇਸ਼ਨ ਤੋਂ ਲੈ ਕੇ ਫੀਸਾਂ ਤੱਕ। ਤੇ ਉਸ ਤੋਂ ਪਹਿਲਾਂ ਅਸੀਂ ਡਿਪਾਰਟਮੈਂਟ ਦੁਆਰਾ ਸਾਰੇ ਜਿੰਨੇ ਸਟੇਕ ਹੋਲਡਰ ਸੀ, ਭਾਵੇਂ ਕ੍ਰੈਸ਼ਰਾਂ ਵਾਲੇ ਸੀ, ਭਾਵੇਂ ਕੋਈ ਮਾਈਨਿੰਗ ਵਾਲੇ ਸੀ, ਸਾਰਿਆਂ ਦੀ ਬਕਾਇਦਾ ਮੀਟਿੰਗ ਕਰਕੇ ਵਿਚਾਰ ਵਟਾਂਦਰਾ ਕੀਤਾ ਹੈ। ਕਿਉਂਕਿ ਅਸੀਂ ਇਹ ਚਾਹੁੰਦੇ ਹਾਂ, ਸਾਡਾ ਮੋਟਿਵ ਕੀ ਹੈ ਸਰਕਾਰ ਦਾ? ਸਰਕਾਰ ਦਾ ਮੋਟਿਵ ਸਭ ਤੋਂ ਪਹਿਲਾਂ ਤਾਂ ਕਿ ਟਰਾਂਸਪੇਰੈਂਸੀ ਹੋਣੀ ਚਾਹੀਦੀ ਹੈ। ਹਰ ਇੱਕ ਕੰਮ ਟਰਾਂਸਪੇਰੈਂਟ ਢੰਗ ਦੇ ਨਾਲ ਅਸੀਂ ਕੀਤਾ। ਤੇ ਦੂਜਾ ਸਾਡਾ ਹੈ ਕਿ ਲੋਕਾਂ ਨੂੰ ਰੇਤਾ ਬਜਰੀ ਹੈ ਜਿਹੜੀ ਸਸਤੇ ਰੇਟ ਤੇ ਮਿਲ ਸਕੇ। ਲੇਟ ਪਾਲਿਸੀ ਪਹਿਲਾਂ ਇਸ ਅਸੀਂ ਥਿਉਰੀ ਤੇ ਕੰਮ ਕਰਦੇ ਰਹੇ ਹਾਂ, ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ। ਅਸੀਂ ਜਿਹੜੀ 3 ਸਾਲ ਦੀ ਤੁਸੀਂ ਗੱਲ ਕਰਦੇ ਹੋ, ਪਹਿਲੇ ਦਿਨ ਤੋਂ ਹੀ ਅਸੀਂ ਕ੍ਰੈਸ਼ਰਾਂ ਦੇ ਉੱਤੇ ਕ੍ਰੈਸ਼ਰਾਂ ਵਾਲਿਆਂ ਨੂੰ ਰਾਹਤ ਵੀ ਦਿੱਤੀ ਹੈ ਤੇ ਉਹਨਾਂ ਨੂੰ ਅਸੀਂ ਜਿਵੇਂ ਉਹਨਾਂ ਦੀਆਂ ਕੋਈ ਜ਼ਰੂਰਤਾਂ ਸੀ ਉਹ ਵੀ ਪੂਰੀਆਂ ਕੀਤੀਆਂ ਨੇ। ਤੇ ਸਰਕਾਰ ਦਾ ਰੈਵਨਿਊ ਨਹੀਂ, ਬੰਦ ਨਹੀਂ ਰਹੇ। ਉਹ ਬੰਦ ਜਿਹੜੇ ਰਹੇ ਤੇ ਉਹ ਹੁਣ ਦੇ ਨਹੀਂ ਬੰਦ ਰਹੇ ਤੇ ਲੰਬੇ ਸਮੇਂ ਤੋਂ ਬੰਦ ਸੀ। ਅਸੀਂ ਹੁਣ ਉਹਨਾਂ ਨੂੰ ਚਲਾਉਣ ਦੀ ਗੱਲ ਕੀਤੀ ਹੈ। ਅੱਜ 450 ਕ੍ਰੈਸ਼ਰ ਹੈ ਪੰਜਾਬ ਦੇ ਵਿੱਚ। ਅਸੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਹਦੇ ਰੂਲਸ ਬਣਾਉਣੇ ਨੇ। ਆ ਤੁਸੀਂ ਰੂਲਸ ਦੇ ਵਿੱਚ ਦੇਖੋਗੇ ਕਿ ਅਸੀਂ ਜੇ ਉਹਨਾਂ ਨੂੰ ਰਾਹਤ ਦਿੱਤੀ ਹੈ, ਸਰਕਾਰ ਦਾ ਰੈਵਨਿਊ ਵੀ ਜਨਰੇਟ ਹੋਏਗਾ ਤੇ ਲੋਕਾਂ ਨੂੰ ਰਾਹਤ ਮਿਲੇਗੀ। ਸਾਡਾ ਵੱਡਾ ਮੁੱਦਾ ਇਹ ਹੈ। ਸੋ ਆਉਣ ਵਾਲਾ ਸਮਾਂ ਇਸ ਗੱਲ ਦੀ ਪੂਰੀ ਇਹ ਇੱਕ ਮੀਲ ਪੱਥਰ ਸਾਬਤ ਹੋਏਗਾ ਜਿਹੜਾ।
ਗੁਰਦਾਸਪੁਰ ਸ਼ਹਿਰ ਵਿੱਚ ਬਾਜ਼ਾਰਾਂ ਵਿੱਚ ਲਗਾਤਾਰ ਵੱਧ ਰਹੀ ਟ੍ਰੈਫਿਕ ਸਮੱਸਿਆ ਨੂੰ ਲੈ ਕੇ ਲੋਕਾਂ ਵੱਲੋਂ ਬਾਰ-ਬਾਰ ਟ੍ਰੈਫਿਕ ਪੁਲਿਸ ਨੂੰ ਦਿੱਤੀ ਗਈ ਕੰਪਲੇਂਟ ਤੋਂ ਬਾਅਦ ਅੱਜ ਆਖਰਕਾਰ ਟ੍ਰੈਫਿਕ ਪੁਲਿਸ ਹਰਕਤ ਵਿੱਚ ਆ ਗਈ ਤੇ ਗੁਰਦਾਸਪੁਰ ਦੇ ਬਾਜ਼ਾਰਾਂ ਵਿੱਚ ਸੜਕਾਂ ਕਿਨਾਰੇ ਰੋਂਗ ਪਾਰਕਿੰਗ ਵਿੱਚ ਖੜੀਆਂ ਕਾਰਾਂ ਨੂੰ ਢੋ ਵੈਣ ਨਾਲ ਟ੍ਰੈਫਿਕ ਪੁਲਿਸ ਨੇ ਚੱਕ ਲਿਆ। ਉੱਥੇ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਨੇ ਕਿਹਾ ਹੈ ਕਿ ਹੁਣ ਰੋਂਗ ਪਾਰਕਿੰਗ ਕਰਕੇ ਟ੍ਰੈਫਿਕ ਵਿੱਚ ਰੁਕਾਵਟ ਖੜੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਉਹ ਇਹ ਜੀ ਬਾਜ਼ਾਰ ਦੇ ਵਿੱਚ ਨਾ ਬੜਾ ਲੋਕੀ ਆਪ ਹੀ ਲਾ ਕੇ ਗੱਡੀਆਂ ਤੇ ਚੱਲ ਜਾਂਦੇ ਆ ਅਗਾਂਹ ਸਮਾਨ ਖਰੀਦਣ। ਇੱਥੇ ਫਿਰ ਲੰਘਣ 'ਚ ਪਰੇਸ਼ਾਨੀ ਆਉਂਦੀ ਹੈ ਤੇ ਟ੍ਰੈਫਿਕ ਜਾਮ ਹੁੰਦੀ ਹੈ। ਸਾਨੂੰ ਫੋਨ ਫਾਨ ਆਉਂਦੇ, ਇਸ ਕਰਕੇ ਫਿਰ ਅਸੀਂ ਅੱਜ ਥੋੜਾ ਜਿਹਾ ਆਪਣੇ ਤੌਰ ਤੇ ਅਰੇਂਜਮੈਂਟ ਕਰਕੇ ਤੇ ਇਹ ਜਿਹੜੀਆਂ ਗੱਡੀਆਂ ਨੇ ਇੱਕ ਦੋ ਟੋ ਕਰਾਈਆਂ ਨੇ।
ਅੱਗੇ ਵੀ ਮੁਹਿੰਮ ਜਾਰੀ ਰਹੇਗੀ?
ਹਾਂਜੀ ਹਾਂਜੀ, ਜਾਰੀ ਰਹੇਗੀ ਜੀ, ਜਾਰੀ ਰਹੇਗੀ।
ਇਹਨਾਂ ਦਾ ਕੋਈ ਚਲਾਨ ਚਲੂਨ ਵੀ ਇਹਨਾਂ ਦਾ ਕੋਈ ਜਾਂ ਇਹਨਾਂ ਨੂੰ ਜੁਰਮਾਨਾ ਵੀ ਪਏਗਾ?
ਹਾਂ, ਪਏਗਾ ਜੀ, ਪਏਗਾ। ਜਦੋਂ ਇਹਨਾਂ ਦਾ ਮਾਲਕ ਆਏਗਾ ਫਿਰ ਤਾਂ।
ਕੀ ਕਹਿਣਾ ਚਾਹੋਗੇ ਜੋ ਬਾਜ਼ਾਰਾਂ ਦੇ ਵਿੱਚ ਸੜਕਾਂ ਤੇ ਗੱਡੀਆਂ
ਬਾਜ਼ਾਰ ਵਾਲਿਆਂ ਨੂੰ ਇਹ ਅਪੀਲ ਕਰਦੇ ਆ ਕਿ ਜਿਹੜੀ ਗੱਡੀਆਂ ਨੇ, ਜਿੱਥੇ ਤੁਹਾਨੂੰ ਪਾਰਕਿੰਗ ਹੈਗੀ, ਇੱਥੇ ਆਪਣਾ ਜਿਹੜਾ ਸੁੱਕਾ ਤਲਾਅ ਆ, ਉੱਥੇ ਪਾਰਕਿੰਗ ਚ ਲਾਓ, ਜਾਂ ਪੁਰਾਣਾ ਬੱਸ ਸਟੈਂਡ ਹੈ, ਉੱਥੇ ਵੀ ਜਗ੍ਹਾ ਹੈਗੀ, ਉੱਥੇ ਲਾਓ, ਤੇ ਇੱਥੇ ਬਾਜ਼ਾਰਾਂ ਦੇ ਵਿੱਚ ਗੱਡੀਆਂ ਜਿਹੜੀਆਂ ਨਾ ਲਾਓ।
ਇਹ ਅੱਜ ਸ਼ੁਰੂਆਤ ਕੀਤੀ ਹੈ ਜੀ ਇਹ ਟੋਲ ਲੈਣ ਨਾਲ?
ਹਾਂਜੀ ਹਾਂਜੀ, ਸ਼ੁਰੂਆਤ ਕੀਤੀ ਹੈ ਜੀ।
ਅੱਗੇ ਇਹ ਮੁਹਿੰਮ ਨੂੰ ਅੱਗੇ ਜਾਰੀ ਅੱਗੇ ਰੱਖੋਗੇ?
ਇਹ ਇਦਾਂ ਹੀ ਜਾਰੀ ਰਹੇਗੀ ਜੀ, ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਇਹ ਇਦਾਂ ਹੀ ਜਾਰੀ ਰਹੂਗੀ। ਅਸੀਂ ਅਪੀਲ ਕਰਦੇ ਹਾਂ ਇਹਨਾਂ ਬਾਜ਼ਾਰ ਵਾਲਿਆਂ ਨੂੰ ਜਾਂ ਜਿਹੜੇ ਲੋਕ ਬਾਹਰੋਂ ਆਣ ਕੇ ਇੱਥੇ ਗੱਡੀਆਂ ਲਾਉਂਦੇ ਨੇ ਵੀ ਸਾਡਾ ਮਾੜਾ ਮੋਟਾ ਸਾਥ ਦਿਓ ਤੇ ਜਿਹੜੀ ਗੱਡੀਆਂ ਬਾਜ਼ਾਰ ਦੇ ਵਿੱਚ ਨਾ ਲਾਓ।
ਕਾਦੀਆਂ ਦੇ ਵਾਰਡ ਨੰਬਰ 5 ਦੀ ਐਮਸੀ ਸੁਖਰਾਜ ਕੌਰ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਮੁਸਲਿਮ ਭਾਈਚਾਰੇ ਦੇ ਲੋਕਾਂ ਨੂੰ ਰੋਜ਼ਾ ਇਫਤਿਹਾਰ ਕਰਵਾ ਕੇ ਭਾਈਚਾਰਕ ਸਾਂਝ ਦੀ ਇੱਕ ਨਵੀਂ ਮਿਸਾਲ ਕਾਇਮ ਕੀਤੀ। ਇਸ ਮੌਕੇ ਸੁਖਰਾਜ ਕੌਰ ਨੇ ਕਿਹਾ ਕਿ ਕਾਦੀਆਂ ਵਿੱਚ ਇਤਿਹਾਸਿਕ ਕਸਬਾ ਹੈ, ਜਿੱਥੇ ਮੁਸਲਿਮ ਅਹਿਮਦੀਆ ਭਾਈਚਾਰੇ ਦੇ ਲੋਕ ਵੀ ਕਾਫੀ ਰਹਿੰਦੇ ਹਨ। ਕਾਦੀਆਂ ਵਿੱਚ ਆਪਸੀ ਭਾਈਚਾਰਕ ਸਾਂਝ ਦੇਖਣ ਨੂੰ ਮਿਲਦੀ ਹੈ ਤੇ ਹਰ ਧਰਮ ਦੇ ਲੋਕ ਮਿਲ ਜੁਲ ਕੇ ਇੱਕ ਦੂਜੇ ਦੇ ਤਿਉਹਾਰ ਨੂੰ ਮਨਾਉਂਦੇ ਹਨ।
ਹਾਂਜੀ, ਦੇਸ਼ ਵਿਦੇਸ਼ਾਂ ਵਿੱਚ ਜਿੰਨੇ ਵੀ ਮੇਰੇ ਮੁਸਲਿਮ ਭਾਈਚਾਰੇ ਦੇ ਲੋਕ ਰਹਿੰਦੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਸਲਾਮ, ਸਤਿ ਸ੍ਰੀ ਅਕਾਲ। ਤੇ ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਜੀ, ਇਹ ਜੋ ਰਮਜ਼ਾਨ ਦੇ ਬੜੇ ਪਵਿੱਤਰ ਦਿਨ ਚੱਲ ਰਹੇ ਨੇ, ਕਿਉਂਕਿ ਇਹ ਇੱਕ ਮਹੀਨਾ ਪੂਰਾ ਜੋ ਸਾਡੇ ਮੁਸਲਿਮ ਭਾਈ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਨੇ। ਦੇਖੋ, ਉਹ ਰੋਜ਼ਾ ਰੱਖਦੇ ਨੇ, ਠੀਕ ਹੈ ਜੀ। ਉਹ ਬੜੇ ਕਿਸਮਤ ਵਾਲੇ ਲੋਕ ਹੁੰਦੇ ਜਿਨ੍ਹਾਂ ਨੂੰ ਇਹ ਮੌਕਾ ਮਿਲਦਾ ਤੇ ਉਹ ਇਹ ਮੌਕਾ ਲੱਭ ਕੇ ਤੇ ਫਿਰ ਰੋਜ਼ੇ ਰੱਖਦੇ ਨੇ। ਤੇ ਮੈਂ ਸਮਝਦਾ ਕਿ ਸਾਨੂੰ ਵੀ ਚਲੋ ਪਰਮਾਤਮਾ ਨੇ ਮੌਕਾ ਦਿੱਤਾ ਤੇ ਅਸੀਂ ਇਹਨਾਂ ਦਾ ਜਿਹੜਾ ਰੋਜ਼ਾ ਉਹ ਆਪਣੇ ਘਰ ਅੱਜ ਸੱਦ ਕੇ ਆਪਣੇ ਸਾਰੇ ਸਾਥੀਆਂ ਨਾਲ ਖੁਲਵਾਇਆ ਵਾ। ਤੇ ਮੈਂ ਕਿਤੇ ਨਾ ਕਿਤੇ ਸਮਝਦਾ ਕਿ ਮੈਂ ਬੜਾ ਖੁਸ਼ਕਿਸਮਤ ਵਾਲਾ ਵਾਂ ਕਿ ਮੈਨੂੰ ਇਹ ਸੇਵਾ ਦਾ ਮੌਕਾ ਮਿਲਿਆ ਵਾ। ਬਾਕੀ ਇਹ ਸਾਡੇ ਕਾਦੀਆਂ ਵਿੱਚ ਸਾਡੀ ਜਿਹੜੀ ਜਿੰਨੀ ਵੀ ਅਹਿਮਦੀਆ ਭਾਈਚਾਰਾ ਰਹਿੰਦੇ ਆ, ਮੈਂ ਸਾਰਿਆਂ ਨੂੰ ਜੋ ਕਿ ਈਦ ਆ ਰਹੀ ਆ, ਈਦ ਦੇ ਉੱਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇ ਰਿਹਾ ਵਾਂ। ਸਾਰੇ ਦੇਸ਼ ਵਿਦੇਸ਼ਾਂ ਵਿੱਚ ਜਿੱਥੇ ਵੀ ਮੇਰੇ ਮੁਸਲਿਮ ਭਾਈਚਾਰੇ ਦੇ ਲੋਕ ਰਹਿ ਰਹੇ ਨੇ, ਮੈਂ ਉਹਨਾਂ ਨੂੰ ਮੁਬਾਰਕਬਾਦ ਦੇ ਰਿਹਾ ਵਾਂ। ਤੇ ਬਾਕੀ ਸਾਡਾ ਜਿਹੜਾ ਇਹ ਕਾਦੀਆਂ ਸ਼ਹਿਰ ਆ, ਇਹ ਇੱਕ ਬਹੁਤ ਹੀ ਪਵਿੱਤਰ ਸ਼ਹਿਰ ਆ, ਕਿਉਂਕਿ ਇੰਨਾ ਜਿਹੜੀ ਸਾਡੀ ਅਹਿਮਦੀਆ ਕਮਿਊਨਿਟੀ ਇਹਦੇ ਕਰਕੇ ਕਾਦੀਆਂ ਸ਼ਹਿਰ ਨੂੰ ਬਹੁਤ ਪਵਿੱਤਰ ਜਾਣਿਆ ਜਾਂਦਾ ਵਾ। ਤੇ ਸਾਡੇ ਕਾਦੀਆਂ ਸ਼ਹਿਰ ਦੇ ਵਿੱਚ ਅਸੀਂ ਆਪਸ ਦੇ ਵਿੱਚ ਬਹੁਤ ਪ੍ਰੇਮ ਨਾਲ ਰਹਿੰਦੇ ਹਾਂ, ਸਾਡਾ ਬਹੁਤ ਪਿਆਰ ਵਾ ਇਸ ਕਮਿਊਨਿਟੀ ਦੇ ਨਾਲ। ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਵਾਹਿਗੁਰੂ, ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖ ਤੇ ਐਸੇ ਤਰ੍ਹਾਂ ਜੋ ਅਸੀਂ ਜੀ ਇੱਕ ਦੂਸਰੇ ਨੂੰ ਮਿਲਦੇ ਰਹੀਏ। ਤੇ ਇੱਕ ਸਾਡੀ ਜੋ ਤੁਹਾਡੇ ਚੈਨਲ ਰਾਹੀਂ ਸਾਡੀ ਜੇ ਕਿਤੇ ਆਵਾਜ਼ ਪਹੁੰਚ ਜੇ ਸਾਡੇ ਹਜ਼ੂਰ ਸਾਹਿਬ ਤੱਕ, ਤੇ ਅਸੀਂ ਇਹ ਚਾਹੁੰਦੇ ਆ ਕਿ ਜੋ ਇਸ ਵਾਰ ਦਾ ਜਲਸਾ ਵਾ, ਉਸ ਦੇ ਵਿੱਚ ਸਾਨੂੰ ਆਣ ਕੇ ਉਹ ਆਪਣੇ ਇਸ ਵਾਰ ਜ਼ਰੂਰ ਦਰਸ਼ਨ ਦੇਣ। ਧੰਨਵਾਦ।
ਹਾਂਜੀ, ਮੈਂ ਵਾਰਡ ਨੰਬਰ 5, ਮੇਰਾ ਨਾਮ ਸੁਖਰਾਜ ਕੌਰ ਐਮਸੀ, ਤੇ ਅੱਜ ਮੁਸਲਿਮ ਭਾਈਚਾਰੇ ਦਾ ਰੋਜ਼ਾ ਖੁਲਾਇਆ, ਬੜੀ ਖੁਸ਼ੀ ਹੋਈ। ਸਾਰੇ ਭੈਣ ਭਰਾ ਸਾਡੇ ਘਰ ਆਏ ਆ, ਬੜੀ ਖੁਸ਼ੀ ਹੋਈ। ਮੈਂ ਮੁਬਾਰਕਬਾਦ ਦਿੰਦੀ ਸਾਰਿਆਂ ਨੂੰ, ਮੁਸਲਿਮ ਭਾਈਚਾਰੇ ਨੂੰ। ਏਕਤਾ ਬਣਾ ਕੇ ਰੱਖਣਾ, ਸਾਡੇ ਨਾਲ ਪਿਆਰ ਬਣਾ ਕੇ ਰੱਖਣਾ, ਤੇ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਤੁਹਾਡਾ ਸਾਥ ਦੇਵਾਂਗੇ, ਤੁਸੀਂ ਸਾਡਾ ਦਿੰਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੰਮ੍ਰਿਤਸਰ ਦਾ ਪ੍ਰਾਚੀਨ ਸ਼ੀਤਲਾ ਮੰਦਿਰ ਕਾਫੀ ਇਤਿਹਾਸਿਕ ਹੈ। ਇਹ ਮੰਦਿਰ ਕਈ ਸਾਲ ਪੁਰਾਣਾ ਦੱਸਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਮਾਤਾ ਪਾਰਵਤੀ ਜੀ ਇਸ ਮੰਦਿਰ ਤੇ ਆਉਂਦੇ ਸਨ ਤੇ ਮਾਤਾ ਜੀ ਦੇ ਅੱਗੇ ਨਤਮਸਤਕ ਹੁੰਦੇ ਸਨ। ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਦੇ ਪੁਜਾਰੀ ਦੇ ਨਾਲ ਗੱਲਬਾਤ ਕਰਦੇ ਦੱਸਿਆ ਕਿ ਅੱਜ ਦਾ ਦਿਨ ਕਾਫੀ ਵਿਸ਼ੇਸ਼ ਹੈ ਤੇ ਉਹਨਾਂ ਕਿਹਾ ਕਿ ਅੱਜ ਦੇ ਦਿਨ ਹੀ ਬ੍ਰਹਮਾ ਜੀ ਦੇ ਵੱਲੋਂ ਇਸ ਸ੍ਰਿਸ਼ਟੀ ਦੀ ਰਚਨਾ ਕੀਤੀ ਗਈ ਸੀ। ਪੁਜਾਰੀ ਜੀ ਨੇ ਇਸ ਮੰਦਿਰ ਦਾ ਇਤਿਹਾਸ ਦੱਸਿਆ ਤੇ ਕਿਹਾ ਹੈ ਕਿ ਭਗਤਾਂ ਦੇ ਵੱਲੋਂ ਅੱਜ ਦੇ ਦਿਨ ਵਰਤ ਰੱਖਿਆ ਜਾਂਦਾ ਹੈ ਤੇ ਸਾਰੇ ਭਗਤ ਮਾਤਾ ਜੀ ਨੂੰ ਕੱਚੀ ਲੱਸੀ ਵੀ ਚੜਾਉਂਦੇ ਹਨ।
ਮਾਤਾ ਜੀ ਬਹੁਤ ਤਿਆਰੀਆਂ ਹੋ ਰਹੀਆਂ। ਸ਼ੁਭ ਕਾਮਨਾ, ਨਰਾਤੇ ਦੀ ਲੱਖ ਲੱਖ ਵਧਾਈ ਹੋਵੇ। ਇਹ ਦੁਰਗਿਆਣਾ ਮੰਦਿਰ 'ਚ, ਸੀਤਲਾ ਮਾਤਾ ਦੇ ਮੰਦਿਰ 'ਚ ਬਹੁਤ ਰੌਣਕ ਹੈ, ਮੇਲਾ ਭਰਿਆ ਰਹਿੰਦਾ ਇਹ ਤੇ ਨਰਾਤਿਆਂ ਦੀ ਸ਼ੁਭ ਕਾਮਨਾ ਤੇ
ਕਿੰਨੇ ਕੁ ਚਿਰ ਤੋਂ ਸ਼ਰਧਾਲੂਆਂ ਦਾ ਕਿੰਨਾ ਕੁ ਸ਼ੋਰ ਹੈ?
ਰਸ਼ ਬਹੁਤ ਹੈ। ਕਿੰਨੇ 700 ਸਾਲ ਪੁਰਾਣਾ ਮੰਦਿਰ ਹੈ ਸੀਤਲਾ ਮਾਤਾ ਦਾ। ਬੜੇ ਚਿਰ ਤੋਂ ਇੱਥੇ ਸ਼ਰਧਾਲੂ ਦੇ ਲੋਕੀ ਮੱਥਾ ਟੇਕਣ ਆਉਂਦੇ ਰਹਿੰਦੇ ਆ ਮਾਤਾ ਮੰਦਿਰ, ਸੀਤਲਾ ਮਾਤਾ ਮੰਦਿਰ।
ਅੱਜ ਪਹਿਲਾ ਨਵਰਾਤਰਾ ਹੈ, ਤੁਹਾਡੇ ਵੱਲੋਂ ਕਿਸ ਤਰ੍ਹਾਂ ਪੂਜਾ ਅਰਚਨਾ ਕੀਤੀ ਜਾ ਰਹੀ ਮਾਤਾ ਜੀ?
ਮੈਂ ਕਹਿੰਦਾ ਨਰਾਤਿਆਂ ਦੀ ਬਹੁਤ ਬਹੁਤ ਵਧਾਈਆਂ ਹੋਣ, ਲੱਖ ਲੱਖ ਵਧਾਈਆਂ। ਇੱਥੇ ਭੰਡਾਰਾ ਭਰਿਆ ਰਹੇ ਨਰਾਤਿਆਂ ਵਿੱਚ, ਮਾਤਾ ਦੇ ਐਦਾਂ ਹੀ ਰੌਣਕਾਂ ਲੱਗੀਆਂ ਰਹਿਣ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨੀਸ਼ ਤਨੇਜਾ ਹੈ। ਮੈਂ ਸਾਰਿਆਂ ਨੂੰ ਨਵ ਵਰਸ਼ ਸੰਮਤ ਦੀ ਵਧਾਈ ਦਿੰਦਾ। ਜੈ ਸ਼੍ਰੀ ਰਾਮ, ਜੈ ਮਾਤਾ ਦੀ।
ਅੱਜ ਨਵਰਾਤਰਾ ਹੈਗਾ ਵਾ, ਪਹਿਲਾ ਨਵਰਾਤਰੇ ਦੀ ਪੂਜੋ ਵਿਸ਼ੇਸ਼ ਰੂਪ ਤੇ ਮਾਤਾ ਸੀਤਲਾ ਮਾਤਾ ਮੰਦਿਰ। ਕੀ ਕੁਝ ਕਹਿਣਾ ਚਾਹੋ, ਕਿਸ ਤਰ੍ਹਾਂ ਤੁਹਾਨੂੰ ਮਹਿਸੂਸ ਹੋ ਰਿਹਾ ਤੇ ਕਿਸ ਤਰ੍ਹਾਂ ਤੁਹਾਡਾ ਅੱਜ ਪੂਜਾ ਅਰਚਨਾ ਕੀਤੀ ਜਾ ਰਹੀ ਹੈ?
ਇਹ ਸਾਡੇ ਹਿੰਦੂ ਧਰਮ ਦੇ ਵਿੱਚ ਨਵ ਵਰਸ਼ ਇਹੀ ਹੀ ਮਨਾਇਆ ਜਾਂਦਾ ਹੈ, ਨਾ ਕਿ 31 ਦਸੰਬਰ ਮਨਾਈ ਜਾਂਦੀ ਆ। ਇਸ ਲਈ ਇਹ ਸੰਮਤ ਸਭ ਲਈ ਸਭ ਵੱਧ ਚੜ੍ਹ ਕੇ ਸਭ ਨੂੰ ਵਧਾਈਆਂ ਵਾਲਾ ਹੋਵੇ। ਪਰਮਾਤਮਾ ਸਭ ਦੀ ਝੋਲੀਆਂ ਭਰੇ। ਮਹਾਰਾਣੀ ਪਹਿਲੇ ਨਰਾਤੇ ਸ਼ੈਲ ਪੁੱਤਰੀ ਮਹਾਰਾਣੀ ਸਭ ਤੇ ਕਿਰਪਾ ਕਰੇ।
ਤੇ ਅੱਜ ਤੁਹਾਡੇ ਵੱਲੋਂ ਪੂਜਾ ਅਰਚਨਾ ਕਿਸ ਕਿਸ ਤਰ੍ਹਾਂ ਕੀਤੀ ਜਾ ਰਹੀ? ਮਾਤਾ ਜੀ ਅੱਗੇ ਲੱਸੀ ਚੜਾਈ ਜਾ ਰਹੀ, ਕਿਸ ਤਰ੍ਹਾਂ ਤੁਸੀਂ ਅੱਜ ਪੂਜਾ ਕੀਤੀ ਹੈਗੀ ਮਾਤਾ ਸ਼ੈਲਪੁੱਤਰੀ ਜੀ ਦੀ?
ਮੈਂ ਇਹੀ ਕਹਿਣਾ ਚਾਹਾਂਗਾ ਮਹਾਰਾਣੀ ਕਿ ਵੱਧ ਚੜ੍ਹ ਕੇ ਮਹਾ ਸੀਤਲਾ ਮਹਾਰਾਣੀ ਦੇ ਮੰਦਿਰ ਆਓ, ਦੁਰਗਿਆਣਾ ਕਮੇਟੀ ਦੇ ਅੰਦਰ ਆਓ ਔਰ ਲੱਸੀ ਚੜਾਓ ਔਰ ਸਭ ਨੂੰ ਠੰਡ ਪਾਵੇ।
ਪੰਜਾਬ ਸਰਕਾਰ ਵੱਲੋਂ ਸ਼ੰਭੂ ਬਾਰਡਰ ਤੋਂ ਕਿਸਾਨਾਂ ਦੇ ਚੁਕਵਾਏ ਗਏ ਧਰਨੇ ਦੌਰਾਨ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਨੂੰ ਰਿਹਾ ਕਰਵਾਉਣ ਅਤੇ ਕਿਸਾਨਾਂ ਦਾ ਸਮਾਨ ਜ਼ਬਤ ਕਰਨ ਦੇ ਮਾਮਲੇ ਵਿੱਚ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਭਰ ਦੇ ਵਿੱਚ ਡੀਸੀ ਦਫ਼ਤਰਾਂ ਦਾ ਘਿਰਾਓ ਕਰਨ ਦੀ ਕਾਲ ਦਿੱਤੀ ਗਈ ਸੀ। ਹਾਲਾਂਕਿ ਬੀਤੇ ਦਿਨੀ 9 ਕਿਸਾਨ ਆਗੂਆਂ ਨੂੰ ਰਿਹਾ ਵੀ ਕਰ ਦਿੱਤਾ ਗਿਆ, ਪਰ ਕਿਸਾਨਾਂ ਵੱਲੋਂ ਦਫ਼ਤਰਾਂ ਦੇ ਘਿਰਾਓ ਦਾ ਐਲਾਨ ਵਾਪਸ ਨਹੀਂ ਲਿਆ ਗਿਆ।
ਜਿਹੜਾ ਟੈਕਸ ਵਾ ਉਹ ਖਾਸ ਕਰਕੇ ਪੰਜਾਬ ਸਰਕਾਰ ਤੇ ਆ।
ਕਿਉਂਕਿ ਪੰਜਾਬ ਸਰਕਾਰ ਨੇ ਜਿੰਨੇ ਵੀ ਸਾਡੇ ਕਿਸਾਨ ਧਰਨਿਆਂ ਤੇ ਬੈਠੇ ਸੀ, ਭਾਵੇਂ ਉਹ ਖਨੌਰੀ ਬਾਰਡਰ ਤੇ ਸੀ, ਭਾਵੇਂ ਸ਼ੰਭੂ ਬਾਰਡਰ ਤੇ, ਉਹ ਸਾਰਿਆਂ ਤੇ ਜ਼ਬਰ ਕੀਤਾ। ਉਹ ਜ਼ਬਰ ਦੇ ਵਿਰੋਧ ਵਿੱਚ ਅੱਜ ਜਿੰਨੇ ਭਾਰਤ ਦੇ ਲਗਭਗ ਜਿੰਨੇ ਡੀਸੀ ਦਫ਼ਤਰ ਆ, ਸਾਰਿਆਂ ਦੇ ਡੀਸੀ ਦਫ਼ਤਰਾਂ ਅਗਾੜੀ ਅੱਜ ਇੱਕ ਦਿਨ ਦਾ ਜਿਹੜਾ ਵਾ ਉਹ ਡੀਸੀ ਦਫ਼ਤਰਾਂ ਅਗਾੜੀ ਇੱਕ ਧਰਨਾ ਵਾ, ਨਾਲ ਹੀ ਉਹਨਾਂ ਨੂੰ ਮੰਗ ਪੱਤਰ ਇੱਕ ਸੌਂਪਿਆ ਜਾਊਗਾ। ਜਿਹੜੀਆਂ ਸਾਡੀਆਂ ਜਿਹੜੇ ਟਰਾਲੀਆਂ, ਟਰੈਕਟਰ ਉੱਥੇ ਹੋਰ ਸਾਡੇ ਸਮਾਨ ਜਿਹੜੇ ਇਹਨਾਂ ਨੇ ਚੋਰੀ ਕੀਤੇ ਆ, ਉਹ ਇਹ ਸਰਕਾਰ ਦੀ ਜ਼ਿੰਮੇਵਾਰੀ ਆ, ਉਹ ਸਾਨੂੰ ਜਿਹੜੇ ਉਹ ਪ੍ਰੋਵਾਈਡ ਕਰਨ। ਅੱਜ ਮੈਨੂੰ ਪਤਾ ਲੱਗਾ ਜਿਹੜੇ ਕਿਸਾਨ ਇਹਨਾਂ ਨੇ ਕੁਝ ਰਿਹਾ ਵੀ ਕੀਤੇ ਆ, ਕਿਸਾਨ ਜਿਹੜੇ ਫੜੇ ਸੀ, ਬੀਬੀਆਂ ਭੈਣਾਂ ਸਾਡੀਆਂ, ਪਰ ਬਹੁਤ ਜ਼ਿਆਦਾ ਜਿਹੜਾ ਜ਼ਬਰ ਕਿਸਾਨਾਂ ਨੇ ਕੀਤਾ, ਆਪਣੇ ਘਰ ਸੱਦ ਕੇ ਉਹਨਾਂ ਨੂੰ ਡਿਟੇਨ ਕੀਤਾ, ਮੀਟਿੰਗ ਵਾਸਤੇ ਬੁਲਾ ਕੇ ਸਾਰੇ ਕਿਸਾਨ ਅੰਦਰ ਕੀਤੇ। ਫਿਰ ਉਸ ਤੋਂ ਬਾਅਦ 'ਚ ਰਾਤ ਨੂੰ ਜਾ ਕੇ ਕਿਸਾਨਾਂ ਦੇ ਸਮਾਨ ਤੋੜੇ, ਤੰਬੂ ਤੋੜੇ। ਉਹਦੇ ਸਬੰਧ ਵਿੱਚ ਅੱਜ ਜਿਹੜਾ ਜ਼ਬਰ ਦਾ ਵਿਰੋਧ ਕਰਨ ਵਾਸਤੇ ਰੋਸ ਧਰਨਾ ਵਾ ਸਾਡਾ ਇੱਕ ਦਿਨ। ਇਹ ਕਿਸਾਨ ਕਦੀ ਰਾਹ ਨਹੀਂ ਬੰਦ ਕਰਦਾ। ਜੇ ਉਹਨਾਂ ਨੇ ਉੱਥੇ ਮੇਰੇ ਖਿਆਲ ਧਰਨਾ ਲਾਇਆ ਹੋਊਗਾ ਤਾਂ ਉੱਥੇ ਵੀ ਸਾਈਡ ਤੇ ਲਾਇਆ ਹੋਊ। ਰਾਹ ਤੇ ਗਾੜੀ ਬੰਦ ਕਰ ਦਿੰਦੀਆਂ ਸਰਕਾਰਾਂ, ਅੱਗੇ ਬੈਰੀਕੇਡ ਲਾ ਕੇ। ਹੁਣ ਮੰਨ ਲਓ ਅਸੀਂ ਇੱਥੇ ਡੀਸੀ ਦਫ਼ਤਰ ਜਾਣਾ ਸੀ ਤੇ ਇਹਨਾਂ ਨੇ ਗਾੜੀ ਬੈਰੀਕੇਡ ਲਾ ਲਿਆ। ਜੇ ਬੈਰੀਕੇਡ ਨਾ ਸਿੱਧੇ ਆ ਜਾਣਾ, ਉਹਨਾਂ ਨੇ ਚਲੋ ਇਹ ਕੀਤਾ ਵੀ ਬੈਰੀਕੇਡ ਖੋਲਤਾ, ਜੇ ਨਾ ਲਾਉਂਦੇ ਉੱਥੇ ਰੋਡ ਬੰਦ ਹੋਣਾ ਇਹਨਾਂ ਨੇ। ਕਿਸਾਨ ਕਦੀ ਵੀ ਕੋਈ ਨਹੀਂ ਚਾਹੁੰਦਾ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਆਵੇ। ਅਸੀਂ ਕਦੀ ਨਹੀਂ ਕਹਿੰਦੇ ਵੀ ਪਰੇਸ਼ਾਨੀ ਆਵੇ। ਜੇ ਆਹ ਗੱਲ ਕਹਿੰਦੀ ਆ ਵੀ ਸਰਕਾਰ, ਅਸੀਂ ਪੰਜਾਬ ਸਰਕਾਰ ਨਾਲ ਮੀਟਿੰਗ ਕਰਨ ਗਏ, ਮੈਂ ਆਪ ਮੀਟਿੰਗ ਦੇ ਵਿੱਚ ਹੀ, ਜਦੋਂ ਅੱਠ ਕੁ ਮੰਗਾਂ ਤੇ ਡਿਸਕਸ ਹੋ ਗਈ ਤੇ ਸੀਐਮ ਉੱਠ ਕੇ ਦੌੜ ਪਿਆ ਵੀ ਮੈਂ ਗੱਲ ਹੀ ਨਹੀਂ ਕਰਦਾ। ਸਰ, ਕਿਸਾਨ ਹਮੇਸ਼ਾ ਚਾਹੁੰਦੇ ਵੀ ਸਾਨੂੰ ਕੋਈ ਵੀ ਧਰਨਾ ਲਾਉਣ ਦੀ ਲੋੜ ਨਾ ਪਵੇ, ਸਾਡੀ ਬਹਿ ਕੇ ਟੇਬਲ ਟਾਕ ਤੇ ਗੱਲ ਹੋ ਜੇ, ਕਿਉਂਕਿ ਧਰਨਾ ਲਾਉਣ ਤੋਂ ਬਾਅਦ ਹੀ ਟੇਬਲ ਟਾਕ ਤੇ ਆਉਣਾ। ਪਰ ਜੇ ਕੋਈ ਟੇਬਲ ਟਾਕ ਤੇ ਨਾ ਮੰਨੇ, ਫਿਰ ਕਿਸਾਨਾਂ ਕੋਲ ਆਪਣੀ ਆਵਾਜ਼ ਪਹੁੰਚਾਉਣ ਵਾਸਤੇ ਤਰੀਕਾ ਕੀ ਆ? ਉਹ ਤਰੀਕਾ ਹੈ ਹੀ ਨਹੀਂ ਹੋਰ ਕੋਈ ਹੋਰ ਕੋਈ ਸਾਡੇ ਕੋਲ ਤਰੀਕਾ ਹੀ ਨਹੀਂ ਵੀ ਜਾਣਾ ਕਿੱਦਾਂ ਫਿਰ।
ਕੋਈ ਮੈਥਡ ਨਹੀਂ, ਮੈਥਡ ਕੋਈ ਨਹੀਂਗਾ।
ਇਹ ਕਰਕੇ ਜਿਹੜੇ ਕਿਸਾਨ ਆ ਉਹ ਸ਼ਾਂਤੀਮਈ ਆ। ਸਾਰੀਆਂ ਜਥੇਬੰਦੀਆਂ, ਭਾਵੇਂ ਉਹ ਪੰਜਾਬ ਦੀਆਂ, ਭਾਵੇਂ ਕਿਸੇ ਵੀ ਥਾਂ ਦੀਆਂ, ਮਜ਼ਦੂਰ ਆ, ਭਾਵੇਂ ਕੋਈ ਰਕਸ਼ੇ ਵਾਲੀ, ਸਭ ਸ਼ਾਂਤੀਮਈ ਚਾਹੁੰਦੀਆਂ, ਕਿਉਂਕਿ ਅਸੀਂ ਵੀ ਪੰਜਾਬ ਦੇ ਵਿੱਚ ਰਹਿੰਦੇ ਹਾਂ, ਇਹਨਾਂ ਰੋਡਾਂ ਤੇ ਰਹਿੰਦੇ ਹਾਂ। ਅਸੀਂ ਵੀ ਕਹਿੰਦੇ ਹਾਂ ਕਦੀ ਕੋਈ ਰੋਡ ਨਹੀਂ ਬੰਦ ਹੋਣਾ ਚਾਹੀਦਾ, ਕਿਉਂਕਿ ਪਰੇਸ਼ਾਨ ਹੁੰਦੇ ਆ ਲੋਕ। ਜਦੋਂ ਲੋਕ ਪਰੇਸ਼ਾਨ ਹੁੰਦੇ ਆ, ਉਹ ਕਿਸਾਨਾਂ ਨੂੰ ਗਾਲਾਂ ਕੱਢਦੇ ਆ ਵੀ ਵੇਖੋ ਜੀ ਇਹ ਰੋਡਾਂ ਤੇ ਬੈਠੇ ਆ। ਅਸੀਂ ਨਹੀਂ ਬਹਿਣਾ ਚਾਹੁੰਦੇ। ਅਸੀਂ ਕਹਿੰਦੇ ਸਾਡੀ ਗੱਲ ਸੁਣਨ, ਜੇ ਗੱਲ ਸੁਣੀ ਹੈ ਤੇ ਉੱਤੇ ਕੋਈ ਨਾ ਕੋਈ ਅਮਲ ਕਰਨ। ਜੇ ਸਾਡੀ 18 ਮੰਗਾਂ ਲੈ ਕੇ ਗਏ ਚੰਡੀਗੜ੍ਹ, ਜਦੋਂ ਸੀਐਮ ਸਾਹਿਬ ਨਾਲ ਮੀਟਿੰਗ ਕੀ, 18 ਚੋਂ ਹੋ ਸਕਦਾ ਸਾਡੀਆਂ 10 ਮੰਨ ਲੈਂਦੇ ਤੇ ਕੋਈ ਧਰਨਾ ਨਹੀਂ, ਕੋਈ ਪ੍ਰਦਰਸ਼ਨ ਨਹੀਂ ਕਰਨਾ, ਕਿਸੇ ਨੂੰ ਚੁੱਕਣ ਦੀ ਲੋੜ ਨਹੀਂ ਪੈਣੀ, ਕਿਸੇ ਨੂੰ ਕੁਝ ਨਹੀਂ ਕਰਨਾ। ਇਹ ਕਰਕੇ ਅਸੀਂ ਸ਼ਾਂਤਮਈ ਆ। ਅਸੀਂ ਬਿਲਕੁਲ ਜਿੰਨੀ ਜੇ ਦਿੱਲੀ ਲੜਾਈ ਲੜੀ ਆ ਤੇ 13 ਮਹੀਨੇ ਬਿਲਕੁਲ ਪੀਸਫੁਲੀ ਲੜੀ ਆ, ਕਿਸੇ ਦੇ ਨਾਲ ਕੋਈ ਵਾਧਾ ਨਹੀਂ ਹੋਇਆ। ਜੇ ਕੀਤਾ ਹੋਊਗਾ ਸਰਕਾਰ ਨੇ ਕੀਤਾ ਹੋਊ, ਕਿਸਾਨਾਂ ਨੇ ਬਿਲਕੁਲ ਕਿਸੇ ਤੇ ਕੋਈ ਵਾਧਾ ਨਹੀਂ ਕੀਤਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।